ਕਿਸੇ ਨੇ ਪੁੱਛਿਆ, ਕਹਿੰਦਾ ਰੱਬ ਕਿੱਥੇ ਹੈ? ਕਹਿੰਦਾ ਤੂੰ ਇਹ ਦੱਸ ਰੱਬ ਕਿੱਥੇ ਨਹੀਂ ਹੈ। ਜਿਹੜੇ ਬੰਦੇ ਨੂੰ ਕੁਝ ਨਹੀਂ ਨਾ ਦਿਸਿਆ, ਅੱਖਾਂ ਖੁੱਲੀਆਂ ਹੋਣ ਦੇ ਬਾਵਜੂਦ ਉਹ ਕਹਿੰਦਾ ਵੀ ਰੱਬ ਕਿੱਥੇ ਹੈ, ਕਿਹੜਾ ਦਿਖਦਾ ਹੈ? ਤੇ ਇੱਕ ਉਹ ਸੀ ਜਿਹਨੇ ਅੱਖਾਂ ਬੰਦ ਵਿੱਚ ਵੀ ਦੇਖ ਲਿਆ, ਉਹ ਕਹਿੰਦੇ ਮੈਨੂੰ ਇਹ ਦੱਸ ਉਹ ਹੈ ਕਿੱਥੇ ਨਹੀਂ, ਕਿਹੜੀ ਜਗ੍ਹਾ ਹੈ? ਹਰ ਜਗ੍ਹਾ ਪੇ ਵੇਖਾ ਉਸਕਾ ਹੀ ਨੂਰ ਹੈ, ਬੰਦੇ ਤੁਝਕੋ ਨਜ਼ਰ ਨਾ ਆਏ ਤਾਂ ਕਿਸਕਾ ਕਸੂਰ ਹੈ। ਕਹਿੰਦੇ ਸਾਰੇ ਪਾਸੇ ਉਹਦਾ ਹੀ ਤੇ ਨੂਰ ਹੈ, ਹਰ ਸ਼ੈ ਉਸਦੀ ਹੈ, ਹਰ ਪਦਾਰਥ ਉਹਦਾ ਹੈ, ਹਰ ਚੀਜ਼ ਉਹਦੇ ਹੁਕਮ ਵਿੱਚ ਹੈ। ਹੁਣ ਸਾਨੂੰ ਤੁਹਾਨੂੰ ਨਜ਼ਰ ਨਹੀਂ ਆ ਰਹੇ ਤੇ ਕਸੂਰ ਕਿਹਦਾ? ਫਿਰ ਸਾਡਾ ਹੀ ਹੋਇਆ ਨਾ। ਮਹਾਰਾਜ ਕਹਿੰਦੇ ਤੇਰੀ ਅੱਖਾਂ ਵਿੱਚ ਜੋਤ ਨਹੀਂ ਹੈ। ਬੁੱਲਿਆ ਸ਼ੌ ਤੇਥੋਂ ਵੱਖ ਨਹੀਂ, ਸ਼ੌ ਬਿਨਾਂ ਕੱਖ ਨਹੀਂ, ਪਰ ਤੇਰੀ ਵੇਖਣ ਵਾਲੀ ਅੱਖ ਨਹੀਂ। ਮਹਾਰਾਜ ਕਹਿੰਦੇ ਉਹ ਅੱਖ ਖੋਲ, ਉਹ ਅੱਖ ਹੈ ਗਿਆਨ ਦੀ ਅੱਖ, ਉਹ ਅੱਖ ਹੈ ਸਾਡੇ ਮਨ ਦੀ ਆਤਮਾ ਦੀ ਅੱਖ, ਜੋ ਰੱਬੀ ਗਿਆਨ ਦੇ ਸੁਰਮੇ ਨਾਲ ਖੁੱਲਦੀ ਹੈ। ਜਿਸ ਦਿਨ ਇਹ ਅੱਖ ਖੁੱਲੇਗੀ ਨਾ, ਅੰਦਰ ਦੀ ਅੱਖ, ਮਨ ਦੀ, ਗਿਆਨ ਦੀ ਅੱਖ, ਆਤਮਾ ਜਾਗੇਗੀ, ਮਨ ਜਾਗੇਗਾ, ਉਸ ਦਿਨ ਕਹਿ ਦੇਗਾ ਜਹ ਜਹ ਪੇਖੋਂ ਤਹ ਹਜ਼ੂਰ ਦੂਰ ਕਤੋਂ ਨਾ ਜਾਈ। ਹੁਣ ਤੇ ਕਹਿੰਦੇ ਜਿੱਧਰ ਵੇਖਦੇ ਆ ਸਾਰੇ ਪਾਸੇ ਉਹਦਾ ਨੂਰ ਨਜ਼ਰ ਆ ਰਿਹਾ। ਅਰੇ ਪ੍ਰੈਕਟੀਕਲ ਹੋਇਆ ਹੈ। ਭਾਈ ਕਨ੍ਹਈਆ ਜੀ ਪਾਣੀ ਪਿਲਾ ਰਹੇ ਸਨ ਨਾ, ਕਿਹਨੂੰ? ਦੁਸ਼ਮਣਾਂ ਨੂੰ। ਤੇ ਜਦੋਂ ਗੁਰੂ ਸਾਹਿਬ ਦੇ ਸਨਮੁਖ ਪੇਸ਼ੀ ਪਈ ਤੇ ਕੀ ਉੱਤਰ ਦਿੱਤਾ ਉਹਨਾਂ ਨੇ? ਕਹਿੰਦੇ ਲੱਗੇ ਮਹਾਰਾਜ ਮੈਨੂੰ ਕੋਈ ਦੁਸ਼ਮਣ ਨਜ਼ਰ ਨਹੀਂ ਆਉਂਦਾ, ਹਰ ਆਵਾਜ਼, ਹਰ ਪੁਕਾਰ, ਹਰ ਪਿਆਸ ਤੇਰੀ ਹੈ, ਮੈਨੂੰ ਤੇ ਇਹ ਲੱਗਦਾ ਜਿਹਨੇ ਪਾਣੀ ਮੰਗਿਆ ਉਹਦੇ ਅੰਦਰ ਵੀ ਤੂੰ ਹੈ। ਆਖੋ ਸਤਨਾਮ ਸ਼੍ਰੀ। ਭਰਮ ਮਿਟ ਗਿਆ, ਚਾਨਣ ਹੋ ਗਿਆ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਦੁਸ਼ਮਣਾਂ ਨੂੰ ਵੀ ਆਪਣਾ ਬਣਾ ਲੈਂਦਾ ਜਿਹਦੇ ਅੰਦਰ ਚਾਨਣ ਹੋ ਜਾਂਦਾ। ਜਿੱਥੇ ਹਨੇਰਾ ਹੁੰਦਾ ਘਰ ਦੇ ਵਿੱਚ ਵੀ ਡਾਂਗ ਖੜਕੀ ਜਾਂਦੀ ਹੈ। ਭਰਾ ਭਰਾ ਦਾ ਦੁਸ਼ਮਣ ਬਣਿਆ ਹੋਇਆ ਹੈ, ਪਤੀ ਪਤਨੀ ਦੁਸ਼ਮਣ ਨੇ, ਕਿਤੇ ਅੱਜ ਕੱਲ੍ਹ ਬੱਚੇ ਵੀ ਮਾਂ-ਬਾਪ ਨੂੰ ਦੁਸ਼ਮਣ ਨਜ਼ਰ ਆ ਰਹੇ, ਮਾਂ-ਬਾਪ ਬੱਚਿਆਂ ਨੂੰ ਦੁਸ਼ਮਣ ਨਜ਼ਰ ਆ ਰਹੇ ਨੇ। ਕੀ ਕਰੋਗੇ? ਆਂਢੀ ਗੁਆਂਢੀਆਂ ਨਾਲ ਦੁਸ਼ਮਣੀ, ਲੋਕਾਂ ਨਾਲ ਦੁਸ਼ਮਣੀ, ਪੈਸੇ ਪਿੱਛੇ ਦੁਸ਼ਮਣੀ, ਜ਼ਮੀਨ ਪਿੱਛੇ ਦੁਸ਼ਮਣੀ, ਹਨੇਰਾ, ਇਹੀ ਹਨੇਰਾ, ਹੋਰ ਹਨੇਰਾ ਕੀ ਕਰੋਗੇ? ਜਿੱਥੇ ਪ੍ਰਕਾਸ਼ ਹੋ ਜਾਂਦਾ ਹੈ ਕਰੋੜਾਂ ਦਾ ਘਾਟਾ ਖਾ ਕੇ ਵੀ ਬੰਦਾ ਕਹਿੰਦਾ ਕੋਈ ਪਰਵਾਹ ਨਹੀਂ, ਤੇ ਜਿੱਥੇ ਹਨੇਰਾ ਹੁੰਦਾ ਬੰਦਾ 100 ਰੁਪਏ ਪਿੱਛੇ ਵੀ ਕਤਲ ਕਰ ਦਿੰਦਾ ਹੈ। ਹਨੇਰਾ, ਹਨੇਰਾ ਬੜੀ ਖਤਰਨਾਕ ਚੀਜ਼ ਹੈ। ਅੰਦਰ ਦੇ ਹਨੇਰੇ ਨੂੰ ਪਹਿਚਾਨਣਾ ਪਏਗਾ। ਸੰਸਾਰ ਹਨੇਰੇ ਕਾਰਨ ਹੀ ਭਟਕ ਰਿਹਾ ਹੈ। ਜਿੰਨੇ ਕਰਮਕਾਂਡ ਹੋ ਰਹੇ ਨੇ, ਪਖੰਡ ਹੋ ਰਹੇ ਨੇ, ਅਡੰਬਰ ਹੋ ਰਹੇ ਨੇ, ਪਰਪੰਚ ਹੋ ਰਹੇ ਨੇ, ਭਰਮਾਂ ਵਿੱਚ ਬੰਦਾ ਪਿਆ ਹਨੇਰੇ ਦੇ ਕਾਰਨ ਹੈ, ਅੰਦਰ ਹਨੇਰਾ ਹੈ। ਜਿਹਨੂੰ ਜਾਗਤ ਜੋਤ ਪਰਮੇਸ਼ਰ ਨਜ਼ਰ ਨਹੀਂ ਆਉਂਦਾ ਪਰ ਮੁਰਦੇ ਪੂਜ ਰਿਹਾ, ਹਨੇਰਾ। ਮੜੀਆਂ ਮਸਾਣਾ ਕਬਰਾਂ ਦੀ ਪੂਜਾ ਹਨੇਰਾ। ਉਹ ਅਸੀਂ ਗੁਰੂ ਗ੍ਰੰਥ ਸਾਹਿਬ ਜਾਗਤ ਜੋਤ ਸਤਿਗੁਰੂ ਨੂੰ ਛੱਡ ਕੇ ਭਟਕ ਰਹੇ ਹਾਂ। ਉਹ ਸਤਿਗੁਰ ਜਾਗਤਾ ਹੈ ਦਿਓ ਭੂਲੀ ਮਾਲਨੀ ਹੈ ਉਹ। ਕਿਹੜੇ ਪਾਸੇ ਪੈ ਗਏ ਹੋ? ਰੱਬ ਦੇ ਪੁਜਾਰੀ ਹੋ, ਸਪੋਲੀਆਂ ਦੀ ਪੂਜਾ ਕਰੋ।
ਬੜੇ ਕਮਾਲ ਦੇ ਬੋਲ ਲਿਖੇ ਕਿਸੇ ਨੇ। ਕਹਿੰਦਾ ਵੀ ਅਸੀਂ ਪੁਜਾਰੀ ਸਾਂ ਰੱਬ ਦੇ, ਸੱਚੇ ਪਾਤਸ਼ਾਹ ਦੇ, ਗੁਰੂ ਗ੍ਰੰਥ ਸਾਹਿਬ ਜਾਗਤ ਜੋਤ ਸਤਿਗੁਰੂ ਦੇ, ਧੁਰ ਕੀ ਬਾਣੀ ਦੇ, ਪਰ ਕਰਨ ਕੀ ਲੱਗ ਪਏ ਸੀ? ਸਪੋਲੀਏ ਪੂਜਣ ਲੱਗ ਪਏ। ਸੱਪਾਂ ਦੀ ਪੂਜਾ, ਗੁੱਗਿਆਂ ਦੀ ਪੂਜਾ ਹੀ ਹੁੰਦੀ ਹੈ ਨਾ। ਰੱਬ ਦੇ ਪੁਜਾਰੀਓ, ਸਪੋਲੀਆਂ ਦੀ ਪੂਜਾ ਕਰੋ, ਉਹ ਇਹਦੇ ਨਾਲੋਂ ਚੰਗਾ ਦੀਵਾ ਬਾਲੋ ਸ਼ਮਸ਼ਾਨ ਤੇ, ਸ਼ੇਰਾਂ ਦਾ ਸਰੂਪ ਲੈ ਕੇ ਭੇਡਾਂ ਵਾਲੀ ਚਾਲ ਚੱਲੋ, ਵੱਟਾ ਨਾ ਲਗਾਓ ਪੰਥ ਖਾਲਸੇ ਦੀ ਸ਼ਾਨ ਤੇ। ਖਾਲਸੇ ਦਾ ਇੱਕੋ ਇੱਕ ਹਾਜ਼ਰਾ ਹਜ਼ੂਰ ਗੁਰੂ, ਮਹਿਮਾ ਹੈ ਜਿਸ ਦੀ ਤਿੰਨਾਂ ਲੋਕਾਂ ਦੀ ਜ਼ੁਬਾਨ ਤੇ। ਦਸਵੇਂ ਹਜ਼ੂਰ ਨੇ ਹਜ਼ੂਰ ਸਾਹਿਬ ਥਾਪਿਆ ਏ ਆਪ ਗੁਰੂ ਗ੍ਰੰਥ ਸਾਹਿਬ ਗੁਰੂ ਦੇ ਸਥਾਨ ਤੇ। ਫੇਰ ਵੀ ਉਹ ਕਹਿੰਦਾ ਅਸਲੀ ਸਮੱਸਿਆ ਇੱਥੇ ਪੈਦਾ ਹੋ ਰਹੀ ਹੈ। ਫੇਰ ਵੀ ਕਈ ਅੰਨੇ ਬੋਲੇ ਮੂਰਖਾਂ ਦੇ ਟੋਲੇ ਛੱਡ ਸ਼ਮਾ ਨੂੰ ਪਏ ਟੇਕਦੇ ਨੇ ਮੱਥੇ ਸ਼ਮਾ ਦਾਨ ਤੇ, ਐਵੇਂ ਲੋਕੀ ਭਟਕਦੇ ਪਖੰਡੀਆਂ ਦੇ ਡੇਰਿਆਂ ਤੇ, ਗੁਰੂ ਗ੍ਰੰਥ ਜਿਹਾ ਗੁਰੂ ਕਿਹੜਾ ਏ ਜਹਾਨ ਤੇ। ਇਹ ਘਾਟ ਹੈ ਸਾਡੀ। ਜੇ ਅਸੀਂ ਫੇਰ ਵੀ ਭਟਕ ਰਹੇ ਹਾਂ, ਮਹਾਰਾਜ ਕਹਿੰਦੇ ਹਨੇਰੇ ਦੇ ਵਿੱਚ ਹੀ ਹੋ। ਮੈਂ ਖਿਮਾ ਸਹਿਤ ਬੇਨਤੀ ਕਰਦੇ ਹਾਂ, ਹਾਲਾਂਕਿ ਉਹ ਤਿਉਹਾਰ ਲੰਘ ਗਿਆ, ਮੈਨੂੰ ਪਤਾ ਜੇ ਮੈਂ ਪਹਿਲਾਂ ਬੋਲਦਾ ਸ਼ਾਇਦ ਗੁੱਸਾ ਕਰਦੇ, ਪਰ ਹੁਣ ਤਾਂ ਲੰਘ ਗਿਆ, ਹੁਣ ਤੇ ਅਗਲੇ ਸਾਲ ਹੀ ਗੱਲ ਹੋਣੀ ਹੈ। ਜਿਹੜੇ ਬੰਦੇ ਨੂੰ ਇਹ ਭਰਮ ਹੈ ਵੀ ਰੱਖੜੀ ਦਾ ਧਾਗਾ ਬੰਨ੍ਹ ਕੇ ਮੇਰੀ ਰੱਖਿਆ ਹੋ ਜਾਏਗੀ, ਮੈਂ ਬਚ ਸਕਦਾ, ਮਹਾਰਾਜ ਕਹਿੰਦੇ ਹਨੇਰਾ ਹੀ ਹੈ, ਇਹ ਵੀ ਹਨੇਰਾ ਹੈ। ਤੇਰੇ ਵਰਤ ਰੱਖਣ ਨਾਲ ਭੈਣੇ ਬੀਬੀਏ ਤੇਰੇ ਪਤੀ ਦੀ ਉਮਰ ਲੰਮੀ ਹੋ ਜਾਏਗੀ ਨਾ, ਇਹ ਵੀ ਕਹਿੰਦੇ ਹਨੇਰਾ ਹੀ ਹੈ। ਤੂੰ ਸੋਚਦਾ ਮਰ ਚੁੱਕੇ ਪਿੱਤਰਾਂ ਦੀ ਰੋਟੀ ਮੈਂ ਭਾਈਆਂ ਨੂੰ, ਗ੍ਰੰਥੀਆਂ ਨੂੰ, ਪੰਡਤਾਂ ਨੂੰ, ਬਾਹਮਣਾਂ ਨੂੰ ਖਵਾ ਕੇ ਉਹਨਾਂ ਨੂੰ ਰਜਾ ਦਿਆਂਗਾ, ਕਹਿੰਦੇ ਇਹ ਵੀ ਹਨੇਰਾ ਹੀ ਹੈ। ਹਨੇਰੇ ਦੇ ਬੜੇ ਰੂਪ ਨੇ, ਕਈ ਐਸੇ ਨੇ ਸਾਡੇ ਤੋਂ ਸੁਣੇ ਕੋਈ ਨਹੀਂ ਜਾਣੇ, ਬਰਦਾਸ਼ਤ ਨਹੀਂ ਹੁੰਦੇ ਸਿੱਖੋ ਸਾਡੇ ਕੋਲੋਂ, ਖਿਮਾ ਕਰਿਓ, ਅਸੀਂ ਤਾਂ ਹਲੇ ਬਹੁਤੀ ਗੱਲਾਂ ਕਰਦੇ ਹੀ ਨਹੀਂ, ਕਿਉਂਕਿ ਅਸੀਂ ਇੰਨੇ ਹਨੇਰੇ 'ਚ ਗੁਆਚ ਚੁੱਕੇ ਹਾਂ। ਜਦੋਂ ਬੰਦਾ ਲਗਾਤਾਰ ਹਨੇਰੇ 'ਚ ਰਹਿਣ ਲੱਗ ਜਾਏ ਨਾ, ਧਿਆਨ ਵਿੱਚ ਰੱਖਿਓ, ਜਦੋਂ ਲਗਾਤਾਰ ਤੁਸੀਂ ਹਨੇਰੇ 'ਚ ਰਹਿਣ ਲੱਗ ਜਾਓ, ਹਨੇਰੇ 'ਚ ਹੀ ਰਹਿਣ ਲੱਗ ਜਾਓ, ਹਨੇਰੇ 'ਚ ਹੀ ਰਹਿਣ ਲੱਗ ਜਾਓ, ਤਾਂ ਇੱਕ ਦਿਨ ਰੌਸ਼ਨੀ ਵੀ ਸਾਡੀਆਂ ਅੱਖਾਂ ਵਿੱਚ ਚੁਭਣ ਲੱਗ ਜਾਂਦੀ ਹੈ। ਤੁਸੀਂ ਕਈ ਵਾਰੀ ਵੇਖਿਆ ਹੋਣਾ, ਟੀਵੀ ਵਗੈਰਾ 'ਚ ਵਿਖਾਉਂਦੇ ਨੇ ਕਿ ਕਿਸੇ ਕੈਦੀ ਨੂੰ ਹਨੇਰੇ ਵਿੱਚ ਰੱਖਦੇ ਨੇ ਤੇ ਫਿਰ ਇੱਕ ਦਿਨ ਅਚਾਨਕ ਉਹਦੀ ਅੱਖ 'ਚ ਰੌਸ਼ਨੀ ਪਾਉਂਦੇ ਨੇ, ਉਹ ਕਹਿੰਦਾ ਵੀ ਨਹੀਂ ਬੰਦ ਕਰ ਦਿਓ, ਮੈਨੂੰ ਨਹੀਂ ਚਾਹੀਦੀ। ਉਹ ਕਹਿੰਦੇ ਅੱਖ ਖੋਲ, ਉਹ ਕਹਿੰਦਾ ਨਹੀਂ ਮੈਂ ਰੌਸ਼ਨੀ ਨਹੀਂ ਦੇਖ ਸਕਦਾ। ਕਿਉਂ? ਹਨੇਰੇ ਦਾ ਆਦੀ ਹੋ ਗਿਆ। ਅੱਜ ਅਸੀਂ ਭਰਮਾਂ ਕਰਮ ਕਾਂਡਾਂ ਦੇ ਇੰਨੇ ਆਦੀ ਹੋ ਗਏ, ਸਾਡੇ ਤੋਂ ਅੱਜ ਸੱਚ ਸੁਣਿਆ ਨਹੀਂ ਜਾ ਰਿਹਾ, ਬਰਦਾਸ਼ਤ ਨਹੀਂ ਹੋ ਰਿਹਾ। ਕਿਉਂ? ਹਨੇਰੇ ਦੇ ਆਦੀ ਹੋ ਗਏ। ਨੈਣ ਕੇ ਤਿਮਰ, ਅੱਖਾਂ ਦਾ ਹਨੇਰਾ। ਹੁਣ ਕੀ ਕੀਤਾ ਜਾਏ? ਹੁਣ ਹੌਲੀ ਹੌਲੀ ਸਾਨੂੰ ਚਾਨਣ 'ਚ ਲਿਆਉਣਾ ਪਏਗਾ। ਥੋੜ੍ਹੀਆਂ ਥੋੜ੍ਹੀਆਂ ਗੁਰੂ ਦੀ ਮੱਤ ਨਾਲ, ਗੁਰੂ ਦੀ ਵਿਚਾਰਧਾਰਾ ਨਾਲ, ਸਤਿਗੁਰੂ ਜੀ ਦੇ ਬਚਨਾਂ ਦਾ ਚਾਨਣ ਥੋੜ੍ਹਾ ਥੋੜ੍ਹਾ ਹਿਰਦੇ 'ਚ ਲੈਂਦੇ ਰਹੋ, ਥੋੜ੍ਹੀ ਥੋੜ੍ਹੀ ਡੋਜ਼ ਲੈਂਦੇ ਰਹੋ, ਗੁਰੂ ਕਿਰਪਾ ਕਰਨਗੇ, ਅੱਖਾਂ ਤੋਂ ਭਰਮ ਦਾ ਜਾਲਾ ਲਹਿਣ ਲੱਗ ਜਾਏਗਾ, ਪ੍ਰਕਾਸ਼ ਹੋ ਜਾਏਗਾ, ਚਿੱਟਾ ਦਿਨ ਸਾਫ਼ ਹੋ ਜਾਏਗਾ, ਸਾਰੇ ਭਰਮ, ਸਾਰੇ ਬੰਧਨ, ਸਾਰੇ ਕਰਮਕਾਂਡ ਮੁੱਕ ਜਾਣਗੇ। ਉਸ ਦਿਨ ਫਿਰ ਸਿੱਖ ਗੁਰੂ ਦੀ ਰੌਸ਼ਨੀ ਦੇ ਵਿੱਚ ਤੁਰਦਾ ਹੋਇਆ ਸਿੱਧਾ ਆਪਣੇ ਮਾਲਕ ਤੱਕ ਪਹੁੰਚੇਗਾ।
ਹਨੇਰੇ ਚੋਂ ਨਿਕਲਣਾ ਜਾਂ ਨਹੀਂ ਨਿਕਲਣਾ, ਹੁਣ ਤੁਹਾਡੇ ਤੇ ਮੇਰੇ ਤੇ ਸਾਡੇ ਤੇ ਡਿਪੈਂਡ ਕਰਦਾ ਹੈ। ਮੈਂ ਇਸੇ ਕਰਕੇ ਅੱਜ ਇਸ ਇੱਕ ਪੰਕਤੀ ਨੂੰ ਹੀ ਰੱਖਿਆ, ਕਿਉਂਕਿ ਮੈਨੂੰ ਲੱਗਿਆ ਵੀ ਸ਼ਾਇਦ ਬੜੀ ਗਹਿਰੀ ਗੱਲ ਗੁਰੂ ਸਾਹਿਬ ਨੇ ਕਰੀ ਹੈ। ਹਾਲਾਂਕਿ ਇਹਦੀ ਬਹੁਤ ਲੰਮੀ ਚੌੜੀ ਵਿਆਖਿਆ ਹੋ ਸਕਦੀ ਹੈ। ਸਾਰਾ ਸਿੱਖ ਇਤਿਹਾਸ, ਸਾਰੇ ਜਿੰਨੀਆਂ ਗੁਰੂ ਸਾਹਿਬ ਨੇ ਪ੍ਰਚਾਰ ਦੌਰੇ ਕੀਤੇ ਨੇ, ਲੋਕਾਂ ਦੇ ਜੀਵਨ ਬਦਲੇ ਨੇ, ਉਹ ਇਸੇ ਲਾਈਨ ਨਾਲ ਸੰਬੰਧ ਰੱਖਦਾ ਹੈ। ਹਨੇਰੇ ਵਿੱਚ ਭਟਕਦੇ ਨੂੰ ਹੀ ਰੋਸ਼ਨੀ ਦੀ ਲੋੜ ਹੁੰਦੀ ਹੈ, ਉਹਦਾ ਹੱਥ ਫੜਨ ਦੀ ਲੋੜ ਹੁੰਦੀ ਹੈ। ਜੈਸੇ ਜਿਹੜਾ ਹਨੇਰੇ 'ਚ ਭਟਕਦਾ ਨਾ, ਭਾਵ ਮਾਨਸਿਕ ਤੌਰ ਤੇ ਕਿਸੇ ਕਰਮ ਕਾਂਡ 'ਚ ਫਸਿਆ, ਪਖੰਡ ਵਿੱਚ ਫਸਿਆ, ਅਡੰਬਰ 'ਚ ਹੈ ਜਾਂ ਝੂਠ ਨੂੰ ਸੱਚ ਮੰਨੀ ਬੈਠਾ ਹੈ, ਉਹ ਨਫ਼ਰਤ ਦਾ ਪਾਤਰ ਨਹੀਂ ਹੈ। ਉਹਨੂੰ ਅਸੀਂ ਨਫ਼ਰਤ ਨਹੀਂ ਕਰਨੀ, ਉਹ ਤੇ ਤਰਸ ਦਾ ਪਾਤਰ ਹੈ। ਅਸੀਂ ਕੀ ਕਰਦੇ? ਅਸੀਂ ਕਈ ਵਾਰੀ ਲੜਨ ਲੱਗ ਜਾਂਦੇ ਵੀ ਤੂੰ ਆ ਕਿਉਂ ਕਰਦਾ, ਨਹੀਂ ਹੋਣਾ। ਨਹੀਂ, ਉਹਦੇ ਤੇ ਤਰਸ ਕਰਨਾ ਚਾਹੀਦਾ, ਉਹਦੇ ਲਈ ਤੇ ਅਰਦਾਸ ਕਰਨੀ ਚਾਹੀਦੀ, ਮਹਾਰਾਜ ਕਿਰਪਾ ਕਰ ਇਹਨੂੰ ਵੀ ਜਗਾ, ਇਹਨੂੰ ਵੀ ਸੁਚੇਤ ਕਰ, ਇਹਦੇ ਅੰਦਰ ਵੀ ਪ੍ਰਕਾਸ਼ ਬਖਸ਼ੋ, ਰੌਸ਼ਨੀ ਬਖਸ਼ੋ, ਗਿਆਨ ਦੀ ਕੋਈ ਕਣੀ ਬਖਸ਼ ਦਿਓ, ਤਾਂ ਕਿ ਇਹ ਵੀ ਭਟਕਣਾ ਚੋਂ ਨਿਕਲ ਕੇ ਸੱਚ ਦਾ, ਤੇਰੀ ਨਾਮ ਦੀ ਬਾਣੀ ਦੀ ਖੁਸ਼ਬੂ ਦਾ ਆਨੰਦ ਮਾਣੇ ਤੇ ਚਾਨਣ ਦੀ ਰੌਸ਼ਨੀ 'ਚ ਤੁਰਦਾ ਤੇਰੇ ਤੱਕ ਪਹੁੰਚ ਸਕੇ। ਦੁਨੀਆ ਭਟਕੀ ਤੇ ਬਹੁਤ ਹੋਈ, ਹੁਣ ਆਪਾਂ ਲੜ ਤੇ ਸਕਦੇ ਨਹੀਂ। ਮਹਾਰਾਜ ਨੇ ਪ੍ਰਚਾਰ ਕੀਤਾ, ਜਿਹੜੇ ਲੋਕ ਹਰਿਦੁਆਰ ਦੀ ਧਰਤੀ ਤੇ ਸੂਰਜ ਨੂੰ ਪਾਣੀ ਦੇ ਰਹੇ ਸਨ, ਹਨੇਰਾ ਹਨੇਰਾ ਹੀ ਸੀ, ਭਟਕੇ ਹੋਏ ਸਨ, ਸਮਝ ਨਹੀਂ ਸੀ ਵੀ ਅਸੀਂ ਕਰ ਕੀ ਰਹੇ ਹਾਂ। ਮਹਾਰਾਜ ਨੇ ਹੁਣ ਉਹਨਾਂ ਨਾਲ ਨਾ ਲੜਾਈ ਕੀਤੀ, ਨਾ ਉਹਨਾਂ ਨੂੰ ਕੁਝ ਕਿਹਾ। ਗੁਰੂ ਸਾਹਿਬ ਦਾ ਤਰੀਕਾ ਕੀ ਸੀ? ਮਹਾਰਾਜ ਸਾਈਡ ਚੇਂਜ ਕਰਕੇ ਉਲਟੇ ਪਾਸੇ ਪਾਣੀ ਸੁੱਟਣ ਲੱਗ ਗਏ। ਹੁਣ ਸਵਾਲ ਸੀ, ਸੁਭਾਵਿਕ ਸੀ ਵੀ 1000 ਬੰਦਾ ਇੱਕ ਪਾਸੇ ਤੁਰਿਆ, ਇੱਕ ਬੰਦਾ ਅਲੱਗ ਹੀ ਤੁਰਿਆ ਜਾਂਦਾ, ਲੋਕ ਉਹਨੂੰ ਪੁੱਛਦੇ ਵੀ ਆਹ ਤੂੰ ਕੀ ਕਰਦਾ ਹੈ? ਮਹਾਰਾਜ ਕਹਿੰਦੇ ਦੱਸੋ ਵੀ ਤੁਸੀਂ ਕੀ ਕਰਦੇ ਹੋ? ਕਹਿੰਦੇ ਅਸੀਂ ਤੇ ਸੂਰਜ ਨੂੰ ਪਾਣੀ ਦਿੰਦੇ ਹਾਂ। ਮਹਾਰਾਜ ਕਹਿੰਦੇ ਮੈਂ ਜਿਹਨੇ ਸੂਰਜ ਬਣਾਇਆ ਮੈਂ ਉਹਨੂੰ ਪਾਣੀ ਦਿੰਦਾ। ਉਹ ਹੈਰਾਨ ਹੋ ਗਏ, ਇਹ ਕੀ ਹੈ, ਇਹ ਅੱਜ ਤੱਕ ਨਹੀਂ ਗੱਲ ਸੁਣੀ। ਇੱਧਰ ਕਿੱਧਰ? ਕਹਿੰਦੇ ਮੇਰੀ ਖੇਤੀ ਹੈ, ਉੱਥੇ ਜਾ ਰਿਹਾ। ਸੁਣਿਆ ਆਪਾਂ ਸਭ ਨੇ, ਪਤਾ ਹੀ ਹੈ। ਕਹਿੰਦੇ ਇੱਥੋਂ ਪਾਣੀ ਉੱਥੇ ਤੱਕ ਕਿਵੇਂ ਜਾਏਗਾ? ਕਹਿੰਦੇ ਜਿਵੇਂ ਤੁਹਾਡਾ ਪਾਣੀ ਸੂਰਜ ਤੱਕ ਜਾਏਗਾ। ਇਹ ਕੀ ਹੋ ਗਿਆ? ਓ ਮਾਈ ਗੋਡ, ਇਹ ਤੇ ਗੱਲ ਸੋਚੀ ਨਹੀਂ ਕਦੇ ਅਸੀਂ। ਇੱਕ ਕਹਿੰਦੇ ਹੁਣ ਇੱਥੇ ਰੌਸ਼ਨੀ ਦੀ ਕਿਰਨ, ਇੱਕ ਨਿੱਕੀ ਜਿਹੀ ਚਿਣਗ ਜਗੀ, ਜਿਹਨੂੰ ਕਹ ਲਓ ਵੀ ਹਲੇ ਤੀਲੀ ਬਾਲੀ ਹੈ ਮਹਾਰਾਜ ਨੇ ਸਿਰਫ। ਜੇ ਕਿਤੇ ਗੁਰੂ ਸਾਹਿਬ ਉੱਥੇ 1000 ਵਾਟ ਦਾ ਬੱਲਬ ਚੜਾ ਦਿੰਦੇ, ਉਹਨਾਂ ਨੇ ਤੇ ਕਲਪ ਜਾਣਾ ਸੀ ਵੀ ਇਹ ਕੀ ਹੋ ਗਿਆ। ਤਰੀਕਾ ਸੀ ਮਹਾਰਾਜ ਦਾ। ਫਿਰ ਉਹਨਾਂ ਨੂੰ ਸਮਝਾਇਆ ਗਿਆ ਵੀ ਸੂਰਜ ਵਗੈਰਾ ਜੋ ਚਲੋ ਗੁਰੂ ਸਾਹਿਬ ਨੇ ਐਗਜ਼ਾਮਪਲ ਦਿੱਤੀਆਂ, ਕਹਿਣ ਦਾ ਭਾਵ ਇਹ ਸੀ ਭਾਈ ਜਿਹਨੇ ਸੂਰਜ ਬਣਾਇਆ ਤੁਸੀਂ ਉਹਦੀ ਪੂਜਾ ਕਰੋ, ਉਹਦੇ ਨਾਲ ਜੁੜੋ। ਉਹਨੇ ਇੱਕ ਨਹੀਂ ਬਣਾਇਆ, ਉਹਨੇ ਧਰਤੀ ਹੋਰ ਪਰੈ ਹੋਰ ਹੋਰ, ਉਹਦੀ ਕਾਇਨਾਤ ਵਿੱਚ ਪਾਤਾਲਾਂ ਪਤਾਲ, ਲੱਖ ਆਗਾਸਾਂ ਆਗਾਸ, ਤੁਹਾਡੇ ਸਾਡੇ ਵਰਗੇ ਕਰੋੜਾਂ ਜੀਵ ਜੰਤੂ ਪੈਦਾ ਕੀਤੇ ਨੇ। ਇਹ ਸੂਰਜ ਤੇ ਉਹਦੀ ਇੱਕ ਨਿੱਕੀ ਜਿਹੀ ਕ੍ਰਿਤ ਹੈ, ਕਰਤਾ ਬੇਅੰਤ ਹੈ। ਕਰਤੇ ਨਾਲ ਜੁੜੀਦਾ, ਕ੍ਰਿਤ ਨਾਲ ਨਹੀਂ ਜੁੜੀਦਾ। ਕ੍ਰਿਤ ਬਿਨਸ ਜਾਂਦੀ ਹੈ, ਕਰਤਾ ਬਿਨਸਦਾ ਨਹੀਂ। ਭਰਮ ਦਾ ਪਰਦਾ ਦੂਰ ਹੋ ਗਿਆ, ਉਪਦੇਸ਼ ਲੈ ਕੇ ਗੁਰੂ ਦੇ ਰਾਹ ਤੇ ਤੁਰ ਪਏ। ਇਸ ਤਰ੍ਹਾਂ ਮਹਾਰਾਜ ਨੇ ਬਾ ਦਲੀਲ ਸੋਹਣੇ ਤਰੀਕੇ ਢੰਗ ਨਾਲ ਸਮਝਾਇਆ। ਉਹ ਸਾਰਾ ਕੁਝ ਫਿਰ ਬਾਣੀ ਦੇ ਵਿੱਚ ਲੈ ਆਂਦਾ, ਤਾਂ ਕਿ ਰਹਿੰਦੀ ਦੁਨੀਆ ਤੱਕ ਜੋ ਇਸ ਬਾਣੀ ਦੇ ਪ੍ਰਕਾਸ਼ ਨਾਲ ਜੁੜੇਗਾ, ਇਹਨੂੰ ਕਹਿੰਦੇ ਨੇ ਜਿਹ ਸਤਿਗੁਰ ਸਿਮਰੰਤ, ਜੋ ਸਤਿਗੁਰ ਨੂੰ ਸਿਮਰੇਗਾ। ਸਿਮਰੇਗਾ ਦਾ ਅਰਥ ਕੀ ਹੈ?
ਇੱਕ ਤੇ ਹੋ ਗਿਆ ਜੋ ਤੁਸੀਂ ਸਿਮਰਨ ਕਰਦੇ ਹੋ, ਬੈਠ ਕੇ ਰਿਪੀਟ ਕਰਦੇ ਹਾਂ ਅਸੀਂ ਵਾਹਿਗੁਰੂ ਵਾਹਿਗੁਰੂ ਨਾਮ ਜਪਦੇ ਹਾਂ। ਇਹਦਾ ਅਰਥ ਹੈ ਜਿਸ ਦੀ ਸਿਮਰਤੀ ਵਿੱਚ ਗੁਰੂ ਕਾ ਗਿਆਨ, ਗੁਰੂ ਕਾ ਪ੍ਰਕਾਸ਼ ਹੋ ਜਾਏਗਾ, ਉਹਦੇ ਅੰਦਰ ਦਾ ਹਨੇਰਾ ਮਿਟ ਜਾਏਗਾ। ਔਰ ਮਿਟੈ ਇੱਕ ਖਿਨ, ਇੱਕ ਖਿਨ ਦੇ ਵਿੱਚ ਮਿਟ ਜਾਏਗਾ, ਲੰਮਾ ਚੌੜਾ ਟਾਈਮ ਨਹੀਂ ਲੱਗੇਗਾ।